ਅਸੀਂ ਵੱਖ-ਵੱਖ ਰਾਜਾਂ ਤੋਂ ਦਿੱਲੀ ਕੂਚ ਦਾ ਫੈਸਲਾ ਕੀਤਾ ਸੀ। ਤੋ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ, ਜਿਵੇਂ ਧਾਰਾ ਇੱਕ ਸੌ ਚੁਤਾਲੀ ਜਿਹੜੀ ਆ ਉਹ ਜੰਤਰ ਮੰਤਰ ਤੇ ਲਾਤੀ ਆ, ਦਿੱਲੀ ਚ ਲਾਤੀ ਆ, ਤੇ ਸਾਰੇ ਕਹਿੰਦੇ ਨਾਕੇ ਪੁਖਤਾ ਕਰਤੇ ਆ। ਤੇ ਕਹਿੰਦੇ ਸੀ ਵੀ ਟਰੈਕਟਰ ਟਰਾਲੀਆਂ ਛੱਡ ਕੇ ਤੁਸੀਂ ਦੇਸ਼ ਦੀ ਰਾਜਧਾਨੀ ਜਾ ਦਿਓ। ਇਹਦਾ ਮਤਲਬ ਫੈਸਲਾ ਕਰ ਲਿਆ ਕੇਂਦਰ ਨੇ ਵੀ ਅਸੀਂ ਕਿਸੇ ਵੀ ਹਾਲਤ ਵਿੱਚ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨਾਂ ਨੂੰ ਵੜਨ ਨਹੀਂ ਦੇਣਾ। ਵੀ ਮੋਦੀ ਸਰਕਾਰ ਕਿ ਚੁਣੀ ਹੋਈ ਸਰਕਾਰ ਵਾਲਿਆ ਕੋਈ ਜਮਹੂਰੀ ਸਰਕਾਰ ਵਾਲਾ ਵਿਹਾਰ ਨਹੀਂ ਕਰ ਰਹੀ। ਸਾਨੂੰ ਕੇਂਦਰ ਦੱਸੇ ਵੀ ਦਿੱਲੀ ਚਾਰ ਚੁਫੇਰੇ ਬੈਰੀਕੇਟਿੰਗ ਕਿਉਂ ਆ? ਹਰਿਆਣੇ ਵਿੱਚ ਜਿਹੜੀ ਸੱਤਰ ਹਜ਼ਾਰ ਫੋਰਸ ਲਾਈ ਹੋਈ ਆ, ਅਰਧ ਸੈਨਿਕ ਫੋਰਸ, ਹਰਿਆਣੇ ਨੂੰ ਕਿਉਂ ਤੰਗ ਕੀਤਾ ਜਿਹੜਾ? ਸਾਡੇ ਪੰਜਾਬ ਦਾ ਘਾਟਾ, ਵਪਾਰੀਆਂ ਦਾ ਘਾਟਾ, ਸਾਡੀ ਆਰਥਿਕਤਾ ਦਾ ਘਾਟਾ ਸਾਰਾ ਕੇਂਦਰ ਨੂੰ ਭਰਨਾ ਚਾਹੀਦਾ ਹੈ। ਕੇਂਦਰ ਸਾਨੂੰ ਵੰਗਾਰ ਰਿਹਾ ਵੀ ਤੁਸੀਂ ਲੰਮਾ ਮੋਰਚਾ ਚਲਾਓ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਕਿਸਾਨੀ ਅੰਦੋਲਨ ਦਾ ਤੇਈਵਾਂ ਦਿਨ ਹੈ, ਜਿੱਥੇ ਹੀ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨ ਤੇਰਾਂ ਫਰਵਰੀ ਤੋਂ ਲਗਾਤਾਰ ਹੀ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਤਾਂ ਉੱਥੇ ਦੂਜੇ ਪਾਸੇ ਅੱਜ ਦੇਸ਼ ਭਰ ਦੇ ਕਿਸਾਨ ਦਿੱਲੀ ਕੂਚ ਕਰਨਗੇ। ਜੀ ਹਾਂ, ਦੱਸ ਦਈਏ ਕਿ ਦਿੱਲੀ ਦੇ ਜੰਤਰ ਮੰਤਰ ਪਹੁੰਚਣਗੇ ਦੇਸ਼ ਭਰ ਦੇ ਕਿਸਾਨ। ਹਾਲਾਂਕਿ ਪੰਜਾਬ ਅਤੇ ਹਰਿਆਣਾ ਦੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਹੀ ਡਟੇ ਰਹਿਣਗੇ। ਉਹਨਾਂ ਦਾ ਇਹ ਕਹਿਣਾ ਹੈ ਕਿ ਜਦੋਂ ਤੱਕ ਖਨੌਰੀ ਅਤੇ ਸ਼ੰਭੂ ਬਾਰਡਰ ਤੋਂ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਬੈਰੀਗੇਟਿੰਗ ਨਹੀਂ ਹਟਾਉਂਦੀ, ਉਹਨਾਂ ਦੇ ਲਈ ਰਸਤਾ ਸਾਫ਼ ਨਹੀਂ ਕਰਦੇ, ਉਦੋਂ ਤੱਕ ਉਹ ਆਪਣੀਆਂ ਟਰੈਕਟਰ ਟਰਾਲੀਆਂ ਦੇ ਨਾਲ ਹੀ ਮੋਰਚਾ ਜਿਹੜਾ ਕਿ ਇਸੇ ਤਰ੍ਹਾਂ ਹੀ ਜਾਰੀ ਰੱਖਣਗੇ ਅਤੇ ਟਰੈਕਟਰ ਟਰਾਲੀਆਂ ਤੇ ਸਵਾਰ ਹੋ ਕੇ ਉਹ ਦਿੱਲੀ ਕੂਚ ਕਰਨਗੇ। ਬਿਨਾਂ ਟਰੈਕਟਰ ਟਰਾਲੀਆਂ ਤੋਂ ਕਿਸਾਨ ਨੇ ਜਿਹੜੇ ਪੰਜਾਬ ਅਤੇ ਹਰਿਆਣਾ ਦੇ, ਉਹ ਦਿੱਲੀ ਵੱਲ ਚਾਲੇ ਨਹੀਂ ਪਾਉਣਗੇ। ਫਿਲਹਾਲ ਜਿਹੜੇ ਬਾਕੀ ਸੂਬੇ ਦੇ ਕਿਸਾਨ ਨੇ, ਉਹਨਾਂ ਨੂੰ ਜ਼ਰੂਰ ਅਪੀਲ ਕੀਤੀ ਗਈ ਸੀ ਕਿ ਉਹ ਆਪਣੇ ਟਰੈਕਟਰ ਟਰਾਲੀਆਂ ਤੋਂ ਬਗੈਰ ਕਿਸੇ ਵੀ ਹੋਰ ਸਾਧਨ ਦੇ ਬੱਸਾਂ ਟ੍ਰੇਨਾਂ ਦੇ ਰਾਹੀਂ ਦਿੱਲੀ ਜ਼ਰੂਰ ਕੂਚ ਕਰਨ। ਤਾਂ ਅੱਜ ਤੁਹਾਨੂੰ ਦੱਸ ਦਈਏ ਦੇਸ਼ ਭਰ ਦੇ ਕਿਸਾਨ ਬੱਸਾਂ, ਟ੍ਰੇਨਾਂ ਜਾਂ ਹੋਰ ਆਪਣੇ ਵਾਹਨਾਂ ਦੇ ਰਾਹੀਂ ਦਿੱਲੀ ਕੂਚ ਕਰਨਗੇ। ਜੀ ਹਾਂ, ਦਿੱਲੀ ਦੇ ਜੰਤਰ ਮੰਤਰ ਪਹੁੰਚਣਗੇ। ਤਾਂ ਤੁਹਾਨੂੰ ਇਸ ਤੇ ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਜੋ ਕਿਸਾਨ ਆਗੂ ਨੇ ਸਰਵਣ ਸਿੰਘ ਪੰਧੇਰ, ਉਹਨਾਂ ਦੇ ਵੱਲੋਂ ਤੜਕਸਾਰ ਹੀ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਹਿਣਾ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਦੂਰ ਦੁਰਾਡੇ ਦੇ ਕਿਸਾਨ ਨੇ, ਉਹਨਾਂ ਦੇ ਲਈ ਇੱਕ ਦਿਨ ਦੇ ਵਿੱਚ ਦਿੱਲੀ ਪਹੁੰਚਣਾ ਔਖਾ ਹੈ, ਤਾਂ ਉਹਨਾਂ ਨੂੰ ਦੋ ਤਿੰਨ ਦਿਨਾਂ ਦਾ ਜੋ ਕਿ ਜ਼ਰੂਰ ਸਮਾਂ ਲੱਗ ਸਕਦਾ ਹੈ, ਪਰ ਨੌ ਅਤੇ ਦਸ ਮਾਰਚ ਤੱਕ ਸਾਰੀ ਸਥਿਤੀ ਸਪਸ਼ਟ ਹੋ ਜਾਵੇਗੀ, ਕਲੀਅਰ ਹੋ ਜਾਵੇਗੀ ਕਿ ਕੇਂਦਰ ਸਰਕਾਰ ਬਾਕੀ ਸੂਬੇ ਦੇ ਕਿਸਾਨਾਂ ਨੂੰ ਜੋ ਆਪਣੀਆਂ ਟਰੈਕਟਰ ਟਰਾਲੀਆਂ ਤੋਂ ਬਿਨਾਂ ਹੋਰ ਵਾਹਨਾਂ ਦੇ ਰਾਹੀਂ ਦਿੱਲੀ ਵੱਲ ਜਾ ਰਹੇ ਨੇ, ਉਹਨਾਂ ਨੂੰ ਰੋਕਦੀ ਹੈ ਜਾਂ ਫਿਰ ਨਹੀਂ। ਤਾਂ ਨਾਲ ਹੀ ਇਹ ਵੀ ਕਿਹਾ ਹੈ ਕਿ ਕੇਂਦਰ ਸਰਕਾਰ ਦਾ ਇਹ ਕਹਿਣਾ ਹੈ ਕਿ ਕਿਸਾਨ ਟਰੈਕਟਰ ਟਰਾਲੀਆਂ ਤੇ ਨਹੀਂ ਆਉਣੇ ਚਾਹੁੰਦੇ, ਉਹ ਬਾਕੀ ਕਿਸੇ ਵੀ ਸਾਧਨਾਂ ਤੇ ਆ ਸਕਦੇ ਨੇ, ਪਰ ਜੋ ਪੰਜਾਬ ਅਤੇ ਹਰਿਆਣਾ ਦੇ ਕਿਸਾਨ ਨੇ ਉਹ ਇਸੇ ਗੱਲ ਤੇ ਅੜੇ ਹੋਏ ਨੇ ਕਿ ਅਸੀਂ ਜੇਕਰ ਜਾਵਾਂਗੇ ਤਾਂ ਟਰੈਕਟਰ ਟਰਾਲੀਆਂ ਤੇ ਸਵਾਰ ਹੋ ਕੇ ਜਾਵਾਂਗੇ, ਜਦਕਿ ਬਾਕੀ ਸੂਬੇ ਦੇ ਜੋ ਕਿਸਾਨ ਨੇ ਉਹ ਬੱਸਾਂ ਟ੍ਰੇਨਾਂ ਦੇ ਰਾਹੀਂ ਜਾ ਸਕਦੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕੇਂਦਰ ਸਰਕਾਰ ਉਹਨਾਂ ਨੂੰ ਰੋਕਦੀ ਹੈ ਜਾਂ ਫਿਰ ਨਹੀਂ, ਇਹ ਕਹਿਣਾ ਸਰਵਣ ਸਿੰਘ ਪੰਧੇਰ ਦਾ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਨੂੰ ਬਿਆਨ ਦੇਣਾ ਚਾਹੀਦਾ ਹੈ ਕਿ ਉਹ ਹੁਣ ਜਿਹੜੇ ਬਾਕੀ ਸੂਬੇ ਦੇ ਕਿਸਾਨ ਦਿੱਲੀ ਵੱਲ ਕੂਚ ਕਰਨਗੇ ਉਹਨਾਂ ਨੂੰ ਨਹੀਂ ਰੋਕੇਗੀ, ਅਜਿਹਾ ਬਿਆਨ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ ਹੈ, ਅਜਿਹਾ ਕਹਿਣਾ ਨੇ ਕਹਿਣਾ ਹੈ ਸਰਵਣ ਸਿੰਘ ਪੰਧੇਰ ਦਾ, ਜਿਨ੍ਹਾਂ ਨੇ ਤੜਕਸਾਰ Live ਹੋ ਕੇ ਸੋਸ਼ਲ ਮੀਡੀਆ ਤੇ ਵੱਡਾ ਬਿਆਨ ਵੀ ਦਿੱਤਾ ਹੈ ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਕਿਸਾਨੀ ਅੰਦੋਲਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਹਾਲਾਂਕਿ ਅੱਜ ਕਿਸਾਨੀ ਅੰਦੋਲਨ ਦਾ ਤੇਈਵਾਂ ਦਿਨ ਹੈ। ਤੇਰਾਂ ਫਰਵਰੀ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਦੱਸ ਦਈਏ ਕਿ ਸਾਰੀਆਂ ਫਸਲਾਂ ਤੇ ਐਮਐਸਪੀ ਦੀ ਮੰਗ ਤੋਂ ਇਲਾਵਾ ਹੋਰ ਵੀ ਕਿਸਾਨਾਂ ਦੀਆਂ ਮੰਗਾਂ ਨੇ। ਇਨਸਾਫ ਜੋ ਕਿ ਕਿਸਾਨਾਂ ਨੂੰ ਜਿਹੜੇ ਲਖੀਮਪੁਰ ਖੀਰੀ ਦੇ ਕਿਸਾਨ ਨੇ, ਪੀੜਤ ਕਿਸਾਨ ਨੇ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਹੋਰ ਵੀ ਕਿਸਾਨਾਂ ਦੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਕਿਸਾਨ ਲਗਾਤਾਰ ਹੀ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਤਾਂ ਅੱਜ ਛੇ ਮਾਰਚ ਹੈ, ਛੇ ਮਾਰਚ ਦਾ ਜੋ ਐਲਾਨ ਕੀਤਾ ਗਿਆ ਸੀ ਕਿਸਾਨ ਆਗੂਆਂ ਦੇ ਵੱਲੋਂ ਕਿ ਛੇ ਮਾਰਚ ਨੂੰ ਪੰਜਾਬ ਅਤੇ ਹਰਿਆਣਾ ਦੇ ਕਿਸਾਨਾਂ ਤੋਂ ਇਲਾਵਾ ਜੋ ਬਾਕੀ ਸੂਬਿਆਂ ਦੇ ਕਿਸਾਨ ਨੇ ਉਹ ਦਿੱਲੀ ਕੂਚ ਕਰਨਗੇ, ਦਿੱਲੀ ਦੇ ਜੰਤਰ ਮੰਤਰ ਪਹੁੰਚਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਦਿੱਲੀ ਵਿਖੇ ਜੰਤਰ ਮੰਤਰ ਤੇ ਪਹੁੰਚਣ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਦੇ ਵੱਲੋਂ ਦਿੱਲੀ ਅਤੇ ਜੰਤਰ ਮੰਤਰ ਤੇ ਧਾਰਾ ਇੱਕ ਸੌ ਚੁਤਾਲੀ ਵੀ ਲਾਗੂ ਕਰ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਪਹਿਲਾਂ ਹੀ ਸੁਰੱਖਿਆ ਦੇ ਪੂਰੇ ਪ੍ਰਬੰਧ ਕਰ ਲਏ ਗਏ ਨੇ ਅਤੇ ਕਿਸਾਨਾਂ ਨੂੰ ਰੋਕਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਨਾਲ ਹੀ ਸਰਵਣ ਸਿੰਘ ਪੰਧੇਰ ਨੇ ਵੀ ਕਿਹਾ ਕਿ ਹੁਣ ਤਾਂ ਜਿਹੜੇ ਬਾਕੀ ਸੂਬੇ ਦੇ ਕਿਸਾਨ ਜਾ ਰਹੇ ਨੇ ਉਹ ਬੱਸਾਂ ਟ੍ਰੇਨਾਂ ਦੇ ਰਾਹੀਂ ਹੀ ਜਾਣਗੇ, ਤਾਂ ਫਿਰ ਹੁਣ ਕਿਉਂ ਇੱਕ ਸੌ ਚੁਤਾਲੀ ਧਾਰਾ ਲਾਗੂ ਕੀਤੀ ਗਈ ਹੈ, ਕਿਉਂ ਹੁਣ ਕਿਸਾਨਾਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ? ਤਾਂ ਕੇਂਦਰ ਸਰਕਾਰ ਨੂੰ ਹੁਣ ਬਿਆਨ ਦੇਣਾ ਚਾਹੀਦਾ ਹੈ ਕਿ ਉਹ ਕਿਸਾਨਾਂ ਨੂੰ ਨਹੀਂ ਰੋਕੇਗੀ। ਤਾਂ ਅਜਿਹਾ ਕਹਿਣਾ ਸਰਵਣ ਸਿੰਘ ਪੰਧੇਰ ਦਾ। ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਅਸੀਂ ਇਸੇ ਤਰ੍ਹਾਂ ਹੀ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਰਹਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਕੇਂਦਰ ਸਰਕਾਰ ਨਹੀਂ ਮੰਨ ਲੈਂਦੀ ਅਤੇ ਜਦੋਂ ਤੱਕ ਹਰਿਆਣਾ ਜੋ ਪੁਲਿਸ ਹੈ ਅਤੇ ਹਰਿਆਣਾ ਸਰਕਾਰ ਹੈ, ਜਦੋਂ ਤੱਕ ਸਾਡੇ ਕਿਸਾਨਾਂ ਦੇ ਲਈ ਰਸਤੇ ਸਾਫ਼ ਨਹੀਂ ਹੋ ਜਾਂਦੇ ਉਦੋਂ ਤੱਕ ਅਸੀਂ ਦਿੱਲੀ ਵੱਲ ਚਾਲੇ ਨਹੀਂ ਪਾਵਾਂਗੇ ਤੇ ਜੇਕਰ ਅਸੀਂ ਜਾਵਾਂਗੇ ਤਾਂ ਆਪਣੇ ਟਰੈਕਟਰ ਟਰਾਲੀਆਂ ਤੇ ਹੀ ਸਵਾਰ ਹੋ ਕੇ ਜਾਵਾਂਗੇ, ਉਸ ਤੋਂ ਬਿਨਾਂ ਅਸੀਂ ਸ਼ੰਭੂ ਅਤੇ ਬਾਰਡਰ ਤੇ ਹੀ ਜੋ ਕਿ ਧਰਨੇ ਲਗਾ ਕੇ ਬੈਠੇ ਰਹਾਂਗੇ, ਇਸ ਤੋਂ ਬਗੈਰ ਅਸੀਂ ਦਿੱਲੀ ਵੱਲ ਚਾਲੇ ਨਹੀਂ ਪਾਵਾਂਗੇ। ਤਾਂ ਹੁਣ ਦੇਖਣਾ ਹੋਵੇਗਾ, ਇੱਕ ਪਾਸੇ ਤਾਂ ਜਿਹੜੇ ਕਿਸਾਨ ਨੇ ਉਹ ਆਪਣੀ ਗੱਲ ਤੇ ਅੜੇ ਹੋਏ ਨੇ ਕਿ ਅਸੀਂ ਟਰੈਕਟਰ ਟਰਾਲੀਆਂ ਤੇ ਹੀ ਸਵਾਰ ਹੋ ਕੇ ਜਾਵਾਂਗੇ, ਤਾਂ ਉਧਰ ਹੀ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਕਿਸਾਨ ਆਉਣ ਤਾਂ ਟਰੈਕਟਰ ਟਰਾਲੀਆਂ ਤੋਂ ਬਿਨਾਂ ਹੀ ਹੋਣ। ਉਸ ਤੋਂ ਇਲਾਵਾ ਉਹਨਾਂ ਦੀਆਂ ਜੋ ਕਿ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾ ਸਕਦੀਆਂ, ਤਾਂ ਦੂਜੇ ਸੂਬਿਆਂ ਦੇ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਜ਼ਰੂਰ ਬਾਕੀ ਦੇ ਸਾਧਨਾਂ ਦੇ ਰਾਹੀਂ ਦਿੱਲੀ ਕੂਚ ਕਰ ਸਕਦੇ ਨੇ, ਪਰ ਜੋ ਪੰਜਾਬ ਅਤੇ ਹਰਿਆਣਾ ਦੇ ਕਿਸਾਨ ਨੇ ਉਹ ਸਿਰਫ ਟਰੈਕਟਰ ਟਰਾਲੀਆਂ ਤੇ ਹੀ ਸਵਾਰ ਹੋ ਕੇ ਜਾਣਗੇ। ਤਾਂ ਹੁਣ ਦੇਖਣਾ ਹੋਵੇਗਾ ਅੱਜ ਜੋ ਦੇਸ਼ ਭਰ ਦੇ ਕਿਸਾਨ ਦਿੱਲੀ ਕੂਚ ਕਰ ਰਹੇ ਨੇ, ਹਾਲਾਂਕਿ ਕੁਝ ਕਿਸਾਨਾਂ ਨੇ ਤਾਂ ਚਾਲੇ ਵੀ ਪਾਉਣੇ ਦੇਰ ਰਾਤ ਸ਼ੁਰੂ ਕਰ ਦਿੱਤੇ ਨੇ, ਤਾਂ ਦੇਖਣਾ ਹੋਵੇਗਾ ਜਦੋਂ ਉਹ ਦਿੱਲੀ ਪਹੁੰਚਦੇ ਨੇ ਤਾਂ ਕੇਂਦਰ ਸਰਕਾਰ ਦੇ ਵੱਲੋਂ ਕੀ ਰਵੱਈਆ ਅਪਣਾਇਆ ਜਾਂਦਾ ਹੈ, ਕਿਉਂਕਿ ਅਸੀਂ ਸਾਰੇ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਦੇਖ ਹੀ ਚੁੱਕੇ ਹਾਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕੀ ਹਾਲਾਤ ਬਣੇ ਸੀ, ਜਿਹੜੇ ਕਿ ਹਾਲਾਤ ਸੀ ਉਹ ਤਣਾਅਪੂਰਨ ਸਭ ਨੇ ਦੇਖੇ ਹੀ ਨੇ। ਬਹੁਤ ਸਾਰੇ ਕਿਸਾਨ ਜੋ ਕਿ ਸ਼ਹੀਦ ਵੀ ਹੋਏ ਨੇ, ਇਹਨਾਂ ਦੇ ਵਿੱਚ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਜੋ ਕਿ ਹਰਿਆਣਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਇਆ ਤੇ ਉਹ ਸ਼ਹੀਦ ਹੋ ਗਿਆ। ਤਾਂ ਉਸ ਤੋਂ ਇਲਾਵਾ ਵੀ ਹੋਰ ਵੀ ਬਹੁਤ ਸਾਰੇ ਕਿਸਾਨ ਨੇ ਜੋ ਕਿ ਸ਼ਹੀਦੀ ਪਾ ਗਏ ਨੇ ਇਸ ਕਿਸਾਨੀ ਅੰਦੋਲਨ ਪਾਰਟ ਦੋ ਦੇ ਦੌਰਾਨ। ਤਾਂ ਹੁਣ ਦੇਖਣਾ ਹੋਵੇਗਾ ਜੋ ਛੇ ਮਾਰਚ ਹੈ, ਦੇਸ਼ ਭਰ ਦੇ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕਰਨਗੇ ਬੱਸਾਂ ਤੇ ਟ੍ਰੇਨਾਂ ਦੇ ਰਾਹੀਂ। ਤਾਂ ਦੇਖਣਾ ਹੋਵੇਗਾ ਕੇਂਦਰ ਸਰਕਾਰ ਉਹਨਾਂ ਦੀ ਗੱਲ ਸੁਣਦੀ ਹੈ ਜਾਂ ਮੰਗਾਂ ਨੇ ਜਿਹੜੀਆਂ ਕਿਸਾਨਾਂ ਦੀਆਂ ਉਹਨਾਂ ਨੂੰ ਪੂਰਾ ਕਰਦੀ ਹੈ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਦੋਵਾਂ ਫੋਰਮਾਂ ਵੱਲੋਂ ਜਿਹੜੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਮੋਰਚੇ ਚੱਲ ਰਹੇ, ਉਹਨਾਂ ਨੂੰ ਤੇਈਸਵਾਂ ਦਿਨ ਹੋ ਚੁੱਕਾ ਵਾ। ਚੜ੍ਹਦੀ ਕਲਾ 'ਚ ਮੋਰਚਾ ਚੱਲ ਰਿਹਾ, ਜਿਹੜਾ ਅੱਜ ਅਸੀਂ ਵੱਖ-ਵੱਖ ਰਾਜਾਂ ਤੋਂ ਦਿੱਲੀ ਕੂਚ ਦਾ ਫੈਸਲਾ ਕੀਤਾ ਸੀ ਵੀ ਅੱਜ ਤੋਂ ਬਾਅਦ, ਅੱਜ ਤੇ ਇਹਤੋਂ ਅੱਗੇ ਸਾਰੇ ਸਾਡੇ ਸੂਬੇ ਦਿੱਲੀ ਵੱਲ ਨੂੰ ਚੱਲਣਗੇ, ਕਿਉਂਕਿ ਦੇਖੋ ਅੱਜ ਦਿੱਲੀ ਪਹੁੰਚਿਆ ਨਹੀਂ ਜਾ ਸਕਦਾ। ਮੰਨ ਲਓ ਕੋਈ ਮੱਧ ਪ੍ਰਦੇਸ਼ ਤੋਂ ਚੱਲਦਾ, ਕੋਈ ਤੁਹਾਡਾ ਬਿਹਾਰ ਤੋਂ ਚੱਲਦਾ, ਅੱਜ ਤਾਂ ਪਹੁੰਚਿਆ ਜਾਂ ਸਾਊਥ ਇੰਡੀਆ ਵਾਲੇ ਤਾਂ ਤਿੰਨ ਦਿਨ ਬਾਅਦ ਪਹੁੰਚ ਸਕਦੇ ਆ, ਰਾਜਸਥਾਨ ਵਾਲੇ ਵੀ ਨਹੀਂ ਪਹੁੰਚ ਸਕਦੇ। ਜੇ ਕੋਈ ਪੈਦਲ ਚੱਲੂਗਾ ਤੇ ਉਹ ਵੀ ਲੇਟ ਆਊ। ਤੇ ਸਾਰੀ ਤਸਵੀਰ ਸੱਤ, ਅੱਠ, ਨੌ, ਦਸ ਤੱਕ ਕਲੀਅਰ ਹੋ। ਤੋ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ, ਜਿਵੇਂ ਧਾਰਾ ਇੱਕ ਸੌ ਚੁਤਾਲੀ ਜਿਹੜੀ ਆ ਉਹ ਜੰਤਰ ਮੰਤਰ ਤੇ ਲਾਤੀ ਆ, ਦਿੱਲੀ ਚ ਲਾਤੀ ਆ, ਤੇ ਸਾਰੇ ਕਹਿੰਦੇ ਨਾਕੇ ਪੁਖਤਾ ਕਰਤੇ ਆ, ਰੇਲ ਤੋਂ ਉੱਤਰ ਲੱਗਾ। ਤੇ ਫਿਰ ਇਹ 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 ਚਿਹਰਾ ਨੰਗਾ ਨਾ ਹੋਇਆ ਵੀ ਕਹਿੰਦੇ ਸੀ ਵੀ ਟਰੈਕਟਰ ਟਰਾਲੀਆਂ ਛੱਡ ਕੇ ਤੁਸੀਂ ਦੇਸ਼ ਦੀ ਰਾਜਧਾਨੀ ਚੱਲੋ। ਇਹਦਾ ਮਤਲਬ ਫੈਸਲਾ ਕਰ ਲਿਆ ਕੇਂਦਰ ਨੇ। ਅਜੇ ਕਿਸਾਨ ਕਦੋਂ ਪਹੁੰਚਦੇ ਤੇ ਪਤਾ ਲੱਗੂ ਵੀ ਅਸੀਂ ਕਿਸੇ ਵੀ ਹਾਲਤ ਵਿੱਚ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨਾਂ ਨੂੰ ਵੜਨ ਨਹੀਂ ਦੇਣਾ। ਇਹ ਪੂਰੀ ਦੁਨੀਆ ਦੇਸ਼ ਦੇਖੇ ਵੀ ਮੋਦੀ ਸਰਕਾਰ ਕਿ ਚੁਣੀ ਹੋਈ ਸਰਕਾਰ ਵਾਲਿਆ ਕੋਈ ਜਮਹੂਰੀ ਸਰਕਾਰ ਵਾਲਾ ਵਿਹਾਰ ਨਹੀਂ ਕਰ ਰਹੀ। ਇੱਕ ਜਿਵੇਂ ਡਿਕਟੇਟ ਕਰੀ ਦਿਆ ਵੀ ਦੇਸ਼ ਦੇ ਲੋਕਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਹੀ ਨਹੀਂ ਦੇਣਾ। ਪਹਿਲੋਂ ਇਹਨਾਂ ਨੂੰ ਸਾਡੇ ਟਰਾਲੀਆਂ ਤੇ ਟੈਂਕ ਟਰੈਕਟਰ ਟੈਂਕ ਕਰਕੇ ਲੱਗਦੇ ਸੀ, ਟਰਾਲੀ ਪਤਾ ਨਹੀਂ ਮੋਰਚੇ ਵਰਗੀ ਲੱਗਦੀ ਸੀ, ਇੱਕ ਤਾਂ ਛੱਡਤਾ। ਹੁਣ ਸਾਡੇ ਜਿਹੜੇ ਕਿਸਾਨ ਪਹੁੰਚ ਰਹੇ ਇਹਨਾਂ ਨੂੰ ਕੀ ਲੱਗਦੇ ਆ?
ਸਾਨੂੰ ਕੇਂਦਰ ਦੱਸੇ ਵੀ ਦਿੱਲੀ ਚਾਰ ਚੁਫੇਰੇ ਬੈਰੀਕੇਡਿੰਗ ਕਿਉਂ ਆ? ਸਰਵਿਸ ਰੋਡ ਤੁਸੀਂ ਖੋਲ ਦਿਓ ਸਾਰੀ ਦਿੱਲੀ। ਹੁਣ ਜਦੋਂ ਅਸੀਂ ਫੈਸਲਾ ਕਰ ਲਿਆ ਵੀ ਅਸੀਂ ਤਾਂ ਸ਼ੰਭੂ ਬਾਰਡਰ ਤੇ ਖਨੌਰੀ ਤੇ ਬਾਰਡਰਾਂ ਤੇ ਬਹਿਣਾ, ਜਿੱਦਾਂ ਤੱਕ ਤੁਸੀਂ ਰਾਹ ਨਹੀਂ ਖੋਲਦੇ, ਫਿਰ ਦਿੱਲੀ ਦੇ ਵਪਾਰੀਆਂ ਨੂੰ, ਦਿੱਲੀਆਂ ਦੇ ਲੋਕਾਂ ਨੂੰ ਕਿਉਂ ਤੰਗ ਕਰਦੇ ਜੇ? ਹਰਿਆਣੇ ਵਿੱਚ ਜਿਹੜੀ ਸੱਤਰ ਹਜ਼ਾਰ ਫੋਰਸ ਲਾਈ ਹੋਈ ਆ, ਅਰਧ ਸੈਨਿਕ ਫੋਰਸ, ਹਰਿਆਣੇ ਨੂੰ ਕਿਉਂ ਤੰਗ ਕੀਤਾ? ਜਿਹੜਾ ਜਿਹੜੇ ਸਾਡੇ ਬਾਰਡਰ ਤੇਈ ਦਿਨ ਹੋ ਗਏ, ਪੰਜ ਦਿਨ ਅਠਾਈ ਦਿਨਾਂ ਦੇ ਬੰਦ ਨੇ, ਸਾਡੇ ਪੰਜਾਬ ਦਾ ਘਾਟਾ, ਵਪਾਰੀਆਂ ਦਾ ਘਾਟਾ, ਸਾਡੀ ਆਰਥਿਕਤਾ ਦਾ ਘਾਟਾ ਸਾਰਾ ਕੇਂਦਰ ਨੂੰ ਭਰਨਾ ਚਾਹੀਦਾ। ਇਹ ਕਿਉਂ ਬੰਦ ਕੀਤਾ? ਤਾਂ ਕੇਂਦਰ ਜਵਾਬ ਦੇਵੇ। ਕੇਂਦਰ ਮੰਗਾਂ ਮੰਨਣ ਵਾਸਤੇ ਸੀਰੀਅਸ ਨਹੀਂ ਹੈਗਾ। ਕੇਂਦਰ ਸਾਨੂੰ ਵੰਗਾਰ ਰਿਹਾ ਵੀ ਤੁਸੀਂ ਲੰਮਾ ਮੋਰਚਾ ਚਲਾਓ, ਫਿਰ ਮਰਦਾ ਕੀ ਨਹੀਂ ਕਰਦਾ। ਉਦੋਂ ਤੱਕ ਮੋਰਚਾ ਚਲਾਵਾਂਗੇ ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਦੇਖਦੇ ਰਹੋ Chardikla Time TV. ਧੰਨਵਾਦ।